Patiala Lok Sabha seat Bhajpa ਦੀ parneet kaur ਨੇ ਆਪਣੀ ਚੋਣ ਮੁਹਿੰਮ ਬਾਰੇ patiala ਬਾਰ ਐਸੋਸੀਏਸ਼ਨ ਦੇ ਨਾਲ ਮੁਲਾਕਾਤ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ parneet kaur ਨੇ ਕਿਹਾ ਕਿ ਮੈਂ ਅਤੇ ਮੇਰਾ ਪਤੀ ਕੈਪਟਨ ਅਮਰਿੰਦਰ ਸਿੰਘ ਜਦੋਂ ਵੀ ਸੱਤਾ ਦੇ ਵਿੱਚ ਆਏ ਨੇ, ਅਸੀਂ ਪੰਜਾਬ ਅਤੇ patiala ਦੇ ਲਈ ਕੰਮ ਕੀਤਾ ਹੈ। patiala ਦੇ ਵਿੱਚ ਖੋਲ੍ਹੇ ਗਏ ਪਾਸਪੋਰਟ ਦਫ਼ਤਰ ਬਾਰੇ parneet kaur ਨੇ ਕਿਹਾ ਕਿ ਜਦੋਂ ਮੈਂ ਸੰਸਦ ਮੈਂਬਰ ਸੀ ਤਾਂ ਇਸ ਨੂੰ ਕੇਂਦਰ ਸਰਕਾਰ ਤੋਂ ਪਾਸ ਕਰਵਾਇਆ ਸੀ। ਬਾਅਦ ਦੇ ਵਿੱਚ ਉਹ ਚੋਣ ਹਾਰ ਗਏ, ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਇਸ ਦਾ ਸਿਹਰਾ ਕੋਈ ਹੋਰ ਲੈ ਰਿਹਾ ਹੈ। ਕਿਸਾਨਾਂ ਦੇ ਮੁੱਦੇ ਉੱਤੇ ਬੋਲਦਿਆਂ parneet kaur ਨੇ ਕਿਹਾ ਕਿ ਉਹਨਾਂ ਨੇ ਹਮੇਸ਼ਾ ਕਿਸਾਨਾਂ ਦੀ ਭਲਾਈ ਦੀ ਗੱਲ ਕੀਤੀ ਹੈ, ਉਹਨਾਂ ਲਈ ਸਾਡੇ ਦਰਵਾਜ਼ੇ ਹਮੇਸ਼ਾ ਦੇ ਲਈ ਖੁੱਲ੍ਹੇ ਨੇ।
ਦੇਖੋ, ਇੱਕ ਬਹੁਤ ਹੀ ਇੰਪੋਰਟੈਂਟ ਐਸੋਸੀਏਸ਼ਨ ਜਿਹਦੇ ਨਾਲ ਤਕਰੀਬਨ ਹਰ ਇੱਕ ਵਿਅਕਤੀ ਦਾ ਕਦੀ ਨਾ ਕਦੀ ਵਾਹ ਪੈਂਦਾ ਹੈ, ਇੱਕ ਲਾਇਰ, ਉਹ ਵੀ ਇੱਕ ਐਡਵੋਕੇਟ, ਔਰ ਅੱਜ ਜਿਹੜੀ ਬਾਰ ਐਸੋਸੀਏਸ਼ਨ ਦੇ ਵਿੱਚ ਮੇਰੇ ਖਿਆਲ 'ਚ ਅਹ, ਹਰ ਇੱਕ ਪਾਰਟੀ ਦੇ ਮੈਂਬਰ ਆਉਂਦੇ ਨੇ, ਆਪਣੀ ਗੱਲ ਕਰਦੇ ਨੇ। ਔਰ ਮੇਰੇ ਲਈ ਤਾਂ ਖਾਸ ਇਹ ਸਾਡੇ ਘਰ ਦੇ ਵਿੱਚ ਹੀ, ਸਾਡੇ ਸ਼ਹਿਰ ਦੇ ਵਿੱਚ ਜੋ ਇਹ ਚੇਂਬਰ ਬਣੇ ਨੇ, ਇਹਦੇ ਵਿੱਚ ਕੈਪਟਨ ਸਾਹਿਬ ਨੇ ਬਹੁਤ ਹਿੱਸਾ ਪਾਇਆ, ਮੈਨੇ ਹਿੱਸਾ ਪਾਇਆ ਔਰ ਬਣਦਾ ਵੀ ਸੀ। ਔਰ ਮੈਨੂੰ ਖੁਸ਼ੀ ਹੈ ਕਿ ਅੱਜ ਜੋ ਸਾਡੇ ਲੋਕਾਂ ਦੀ ਕਾਨੂੰਨੀ, ਹਾਂਜੀ, ਕਾਨੂੰਨੀ ਤੌਰ ਦੇ ਉੱਤੇ ਜਿਹੜੇ ਸਾਡੀ ਲੋਕਾਂ ਦੀ ਹਿਫਾਜ਼ਤ ਕਰਨੇ ਦੇ, ਜਿਹੜਾ ਸਾਰਾ ਕੁਝ ਸਮਝਦੇ ਨੇ, ਕਿ ਅੱਜ ਉਹਨਾਂ ਨਾਲ ਗੱਲਬਾਤ ਕਰਕੇ ਮੈਂ ਉਹਨਾਂ ਦੀ ਵੋਟ ਔਰ ਸਪੋਰਟ ਮੰਗਾਂ। ਅਸੀਂ ਹਰ ਵਕਤ ਜੋ ਸਾਡੇ ਤੋਂ ਹੋਇਆ ਕੀਤਾ ਹੈ। ਮੇਅਰ ਸਾਹਿਬ ਬੈਠੇ, ਐਕਸ ਮੇਅਰ, ਔਰ ਸਾਡੇ ਜ਼ਿਲ੍ਹੇ ਦੇ ਪ੍ਰਧਾਨ, ਮੈਂ ਹੁਣ ਕਹਾਂ ਬੀਜੇਪੀ ਦੇ, ਅਮ, ਅ, ਸੰਜੀਵ ਸ਼ਰਮਾ ਜੀ, ਇਹਨਾਂ ਦੀ ਬਹੁਤ ਹਿੰਮਤ ਕੀਤੀ। ਜਦ ਸਰਕਾਰ ਸੀ ਔਰ ਇਹ ਮੇਅਰ ਸੀ ਤਾਂ ਪਾਰਕਿੰਗ ਦੀ ਬਹੁਤ ਜ਼ਰੂਰੀ ਸੀ, ਉਹ ਪਾਰਕਿੰਗ ਵੀ ਇਹਨਾਂ ਨੇ ਬਣਾ ਕੇ ਦਿੱਤੀ। ਤਾਂ ਅਸੀਂ ਚਾਹੁੰਦੇ ਹਾਂ ਕਿ ਹਰ ਕਿਸਮ ਦੀ ਸਹੂਲੀਅਤ ਜਿਹੜੀ ਐਡਵੋਕੇਟਸ ਨੂੰ ਮਿਲ ਸਕੇ, ਮਿਲੇ, ਕਿਉਂਕਿ ਹਰ ਇੱਕ ਬੰਦੇ ਦਾ ਕਦੀ ਨਾ ਕਦੀ ਇਹਨਾਂ ਦੀ ਲੋੜ ਪੈਂਦੀ ਹੈ।
ਇੱਕ ਸ਼ਬਦ ਯੂਜ਼ ਕਰ ਰਹੇ ਨੇ, ਉਹਨਾਂ ਦੇ ਤੰਜ ਕੱਸਦੇ ਵੀ ਨਜ਼ਰ ਆ ਰਹੇ ਸੀ। ਡਾਕਟਰ ਗੁਰਵੀਰ ਕਹਿੰਦੇ ਕਿ ਉਹ ਤਾਂ ਕਰੋੜਾਂ ਰੁਪਏ ਦਾ ਬਿਲਡਿੰਗ ਖੜੀ ਕਰ ਰਹੇ ਨੇ, ਤਾਂ ਫਕੀਰ ਦੇ ਨਾਲ ਵੀ।
ਦੇਖੋ, ਉਹ ਤੁਸੀਂ ਉਹਨਾਂ ਨੂੰ ਪੁੱਛੋ ਕਿਉਂ ਕਹਿ ਰਹੇ ਨੇ ਫਕੀਰ, ਫਕੀਰ ਦੇ ਕਿਸ ਮਤਲਬ ਨਾਲ ਕਹਿ ਰਹੇ ਨੇ। ਫਕੀਰ ਜਾਂ ਤਾਂ ਗਰੀਬੀ 'ਚ ਹੋਏ ਜਾਂ ਫਕੀਰ ਅ, ਧੂਣੀ ਤੇ ਬੈਠ ਕੇ ਤਪੱਸਿਆ ਕਰੇ, ਪਰ ਉਹ ਤਾਂ ਸਿਆਸਤ ਦੇ ਵਿੱਚ ਆਏ ਨੇ, ਤਾਂ ਉਹਨਾਂ ਨੂੰ ਪੁੱਛੋ ਕਿ ਇਸ ਦਾ ਮਤਲਬ ਕੀ ਹੈ।
ਉਹ ਕਾਊਂਟਰ ਵੀ ਕਰਦੇ ਆ ਰਹੇ ਨੇ, ਕਹਿੰਦੇ ਜਿਹੜਾ ਹੈਗਾ ਚਾਹੇ ਆਪਣਾ ਰੇਲਵੇ ਟਰੈਕ ਦੀ ਗੱਲ ਕੀਤੀ ਜਾਵੇ, ਕਹਿੰਦੇ ਉਹ ਲੈ ਕੇ ਆਏ ਨੇ। ਸੋ ਸਕੂਲਾਂ ਦੀ ਗੱਲ ਸਕੂਲਾਂ ਦੀ ਗੱਲ ਕੀਤੀ ਜਾਵੇ, ਕਹਿੰਦੇ ਅਪਗ੍ਰੇਡ ਕਰ ਰਹੇ, ਪਾਸਪੋਰਟ ਆਫਿਸ ਪਾਸਪੋਰਟ ਆਫਿਸ ਦੀ ਸਪੈਸ਼ਲ।
ਦੇਖੋ, ਇਹਦੀ ਮੈਂ ਪਾਸਪੋਰਟ ਆਫਿਸ ਦੀ ਮੈਂ ਕਿੱਥੇ, ਜਦ ਮੈਂ ਮੰਤਰੀ ਸੀ, ਤੁਸੀਂ ਰਿਕਾਰਡ ਕਢਾ ਲਓ, ਨੈਟ ਤੇ ਚਲੇ ਜਾਓ ਕਿ ਕਿਸ ਸਾਲ ਦੇ ਵਿੱਚ ਇਹ ਪਾਸ ਹੋ ਗਿਆ ਸੀ ਕਿ ਇਸ ਸਾਲ ਦੇ ਵਿੱਚ ਇਹਨੇ ਬਣਨਾ ਹੈ। ਉਦੋਂ ਮੈਂ ਇਲੈਕਸ਼ਨ ਹਾਰ ਗਈ। ਇੱਕ ਰਵਾਇਤ ਹੈ ਸੈਂਟਰਲ ਸਰਕਾਰ ਦੀ ਕਿ ਜਿਹੜੀ ਪਾਰਟੀ ਦਾ ਵੀ ਜੋ ਵੀ ਹੋਏ, ਇੱਕ ਐਮਪੀ ਹੋਏ ਤਾਂ ਕੋਈ ਸੈਂਟਰ ਦੀ ਸਕੀਮ ਉਸ ਦੇ ਖੇਤਰ ਦੇ ਵਿੱਚ ਆਏ ਤਾਂ ਐਮਪੀ ਨੂੰ ਜ਼ਰੂਰ ਬੁਲਾਉਣਾ ਪੈਂਦਾ। ਔਰ ਪਾਸ ਹੋਈ ਹੋਈ ਥੀ, ਪਰ ਚਲੋ ਇਹਨਾਂ ਨੇ ਕ੍ਰੈਡਿਟ ਲੈਣਾ ਹੈ ਤਾਂ ਲੈ ਲੈਣ, ਕੋਈ ਵੱਡਾ ਕੰਮ ਨਹੀਂ ਕੀਤਾ।
ਪਾਸ ਤੁਸੀਂ ਕਰਾਇਆ ਪਾਸ ਤੁਸੀਂ ਕਰਾਇਆ ਸੀ?
ਪਾਸ ਮੈਂਨੇ ਕਰਵਾਇਆ ਸੀ ਜਦ ਮੈਂ ਮੰਤਰੀ ਥੀ। ਜਦ ਦੂਜੇ ਸ਼ਹਿਰਾਂ ਦੇ ਏ ਬੀ ਸੀ ਜਿਸ ਤਰ੍ਹਾਂ ਹੁੰਦਾ ਹੈ, ਉਹ ਟਾਈਮ ਲੱਗਦਾ ਹੈਗਾ ਕਿ ਇਸ ਸਾਲ ਦੇ ਵਿੱਚ, ਅਗਲੇ ਇੱਕ ਦੋ ਸਾਲਾਂ ਬਾਅਦ ਅਸੀਂ ਕੀ ਕਰਾਉਣਾ, ਕਿੱਥੇ ਪਾਸਪੋਰਟ ਕੇਂਦਰ ਹੋਰ ਖੋਲ੍ਹਣੇ ਨੇ। ਉਹ ਮੇਰੇ ਹੁੰਦਿਆਂ ਹੀ ਪਟਿਆਲੇ ਦਾ ਨਾਂ ਆਇਆ ਸੀ ਉਹਦੇ ਵਿੱਚ।
ਹੋਰ ਕਿਹੜੇ ਕਿਹੜੇ ਪ੍ਰੋਜੈਕਟ ਤੇ ਜਿਹੜੇ ਤੁਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ, ਕਿਹੜੇ ਪ੍ਰੋਜੈਕਟ ਦੇ ਉੱਤੇ ਕੰਮ?
ਦੇਖੋ, ਮਲਟੀ ਸਪੈਸ਼ਲਿਟੀ ਹਸਪੀਟਲ ਆਇਆ ਡੇਢ ਸੌ ਕਰੋੜ ਦਾ। ਦੁੱਖ ਦੁੱਖ ਦੀ ਕਹਾਣੀ ਹੈ ਕਿ ਜਿਸ ਤੋਂ ਵੋਟਾਂ ਕੱਲ੍ਹ ਵੀ ਕੇਜਰੀਵਾਲ ਮੰਗ ਕੇ ਗਿਆ ਕਿ ਸਾਨੂੰ ਸਿਹਤ ਦੇ ਉੱਤੇ ਤੁਸੀਂ ਵੋਟਾਂ ਦਿਓ, ਵੀ ਥੋੜ੍ਹੀ ਜਿਹੀ ਆਪਣੀ ਚਾਹੇ ਆਪਣੀ ਸਾਢੇ ਸੱਤ ਸੌ ਕਰੋੜ ਜਿਹੜਾ ਐਡਵਰਟਾਈਜ਼ਿੰਗ ਬਜਟ ਹੈ, ਮੀਡੀਆ ਬਜਟ ਹੈ, ਜੋ ਵੀ ਕਹਿੰਦੇ ਨੇ, ਉਹਦੇ ਵਿੱਚੋਂ ਕੁਝ ਘਟਾ ਕੇ ਮਲਟੀ ਸਪੈਸ਼ਲਿਟੀ ਡਾਕਟਰ ਜਿਹਨੂੰ ਗਵਰਨਮੈਂਟ ਨਹੀਂ ਅਫੋਰਡ ਕਰ ਸਕਦੀ, ਸਪੈਸ਼ਲ ਬਜਟ ਬਣਾ ਕੇ ਉੱਥੇ ਭੇਜਣ ਕਿ ਜਿਹੜੇ ਗਰੀਬ ਲੋਕ ਹੈ, ਉਹ ਜਿਹੜੇ ਮਨੀਪਾਲ, ਫੋਰਟਿਸ ਨਹੀਂ ਜਾ ਸਕਦੇ, ਉੱਥੇ ਜਾ ਕੇ ਸਹੂਲਤਾਂ ਸਾਰੀਆਂ ਨੇ, ਡਾਕਟਰਾਂ ਦੀ ਕਮੀ ਹੈ, ਉਹ ਪਹਿਲੇ ਪੂਰਾ ਕਰਨ। ਛੋਟੀ ਮੋਟੀ ਦਵਾਈ ਲੈਣ ਨੂੰ ਤਾਂ ਕੋਈ ਵੀ ਦੇ ਸਕਦਾ ਹੈ, ਜਿਸ ਤਰ੍ਹਾਂ ਆਮ ਆਦਮੀ ਕਲੀਨਿਕ ਦਾ ਜ਼ਿਆਦਾ ਢੰਡੋਰਾ ਪਿਟਾ ਰਹੇ ਨੇ, ਠੀਕ ਹੈ, ਉਹ ਵੀ ਕਰੋ, ਪਰ ਜਿਹੜੀ ਇਹ ਹੈ, ਇਸ ਦੇ ਲਈ ਜੋ ਆਯੁਸ਼ਮਾਨ ਕਾਰਡ ਆਇਆ, ਉਹਦਾ ਬਹੁਤ ਫਾਇਦਾ ਹੋ ਰਿਹਾ ਲੋਕਾਂ ਨੂੰ। ਔਰ ਜਿਹੜਾ ਹੁਣ ਸੱਤਰ ਸਾਲ ਤੋਂ ਉੱਪਰ ਮੋਦੀ ਦੀ ਗਾਰੰਟੀ ਹੈ ਕਿ ਉਹ ਆਯੁਸ਼ਮਾਨ ਕਾਰਡ ਵੀ ਮਿਲੂਗਾ, ਉਹ ਬਹੁਤ ਵਧੀਆ। ਔਰ ਮੇਰੇ ਖਿਆਲ 'ਚ ਅਸਲੀ ਜਿਹੜੀ ਹੈਲਥ ਦੀ ਦੇਖ ਰੇਖ ਹੈ, ਉਹ ਮੋਦੀ ਸਰਕਾਰ ਕਰ ਰਹੀ ਹੈ।
ਮੈਮ, ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਸਵਾਲ ਬੜਾ ਵੱਡਾ ਖੜਾ ਹੋ ਰਿਹਾ ਹੈ, ਖਬਰਾਂ ਵੀ ਨਸ਼ਰ ਹੋ ਰਹੀਆਂ ਨੇ, ਪਟਿਆਲਾ ਰਜਿੰਦਰਾ ਹਸਪਤਾਲ ਜੱਚਾ ਬੱਚਾ ਵਾਰਡ ਦੇ ਵਿੱਚ ਸਿਹਤ ਮੰਤਰੀ ਪਟਿਆਲੇ ਦਾ ਹੋਵੇ, ਪਰ ਹਲੇ ਵੀ ਉੱਥੇ ਜਿਹੜਾ ਹੈਗਾ ਦਵਾਈਆਂ ਜਿਹੜੀਆਂ ਬਾਹਰੋਂ ਮਿਲ ਰਹੀਆਂ, ਅੱਜ ਹੀ ਖਬਰ ਨਸ਼ਰ ਹੋਈ ਹੈ। ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਵੀ ਸਰਕਾਰ ਕਾਮਯਾਬ?
ਦੇਖੋ, ਇਹ ਇੱਕ ਹੋਰ ਝੂਠ ਆ ਗਿਆ ਉਹਨਾਂ ਦਾ, ਜਿਹੜੇ ਲਾਰੇ ਲਾ ਕੇ ਉਹਨਾਂ ਨੇ ਹਰ ਇੱਕ ਬੰਦੇ ਤੋਂ ਇੱਕ ਮੌਕਾ ਕਹਿ ਕੇ ਉਹਨਾਂ ਨੇ ਆਪਣੀ ਸਰਕਾਰ ਬਣਾਈ ਔਰ ਬਣਾਈ ਵੀ ਬਹੁਮਤ ਦੇ ਵਿੱਚ। ਹੁਣ ਇਹਨਾਂ ਦੀ ਜ਼ਿੰਮੇਵਾਰੀ ਹੈ ਕਿ ਇੱਕ ਤਾਂ ਜ਼ਿੰਮੇਵਾਰ ਗੱਲ ਕਰਨ, ਲਾਰੇ ਨਾ ਲਾਉਣ ਔਰ ਜ਼ਿੰਮੇਵਾਰੀ ਨਾਲ ਸਰਕਾਰ ਚਲਾਉਣ।
ਮੈਮ, ਗੱਲ ਕੀਤੀ ਜਾਏ ਕਿਸਾਨਾਂ ਦੀ, ਸੀਨੀਅਰ ਲੀਡਰ ਜੀਵਨ ਗੁਪਤਾ ਜੀ ਕਹਿ ਰਹੇ ਨੇ ਕਿ ਪਿੰਡਾਂ ਦੇ ਕਿਸਾਨ ਸਾਡੇ ਨਾਲ ਨੇ, ਪਰ ਦੂਜੇ ਪਾਸੇ ਹੀ ਹੰਸਰਾਜ ਹੰਸ ਸਿੱਧੇ ਤੌਰ ਤੇ ਧਮਕੀਆਂ ਦਿੰਦੇ ਨਜ਼ਰ ਆ ਰਹੇ ਕਿ ਦੋ ਤਰੀਕ ਨੂੰ ਅਸੀਂ ਦੇਖਾਂਗੇ ਤੁਹਾਨੂੰ। ਕਿਸਾਨ ਵੱਲੋਂ ਗੋਡੇ ਟੇਕਦੇ ਹੋਣਗੇ ਤੁਹਾਡੇ ਨਾਲ, ਉਹਨਾਂ ਦੇ ਉੱਪਰ ਕੀ ਕਹਿਣਾ?
ਦੇਖੋ, ਮੈਂ ਅਹ, ਇਸ ਦੇ ਉੱਤੇ ਜੋ ਉਹਨਾਂ ਨੇ ਕਿਹਾ ਮੈਨੂੰ ਪਤਾ ਨਹੀਂ, ਪਰ ਮੈਂ ਆਪਣੇ ਵੱਲੋਂ ਹਰ ਵਕਤ ਕਿਸਾਨਾਂ ਦਾ ਜੋ ਵੀ ਮੈਨੂੰ ਦੇ ਕੇ ਗਏ ਨੇ, ਮੈਮੋਰੈਂਡਮ ਦੇ ਕੇ ਗਏ, ਜੋ ਕਹਿ ਕੇ ਗਏ, ਮੈਂ ਅੱਗੇ ਤੱਕ ਪਹੁੰਚਾਇਆ। ਕੀ ਅਮਲ ਹੋਇਆ, ਨਹੀਂ ਹੋਇਆ, ਉਹ ਮੇਰੇ ਹੱਥਾਂ 'ਚ ਨਹੀਂ ਹੈ। ਔਰ ਮਹਾਰਾਜ ਸਾਹਿਬ, ਕੈਪਟਨ ਸਾਹਿਬ, ਮੇਰਾ ਪਰਿਵਾਰ, ਮੈਂ, ਅਸੀਂ ਪੰਜਾਬ ਦੀ ਬਿਹਤਰੀ ਲਈ ਕੰਮ ਕਰਨਾ ਚਾਹੁੰਦੇ ਹਾਂ, ਜਿਹੜੀ ਵੀ ਮਰਜ਼ੀ ਪਾਰਟੀ ਹੋਏ। ਹੁਣ ਸਾਨੂੰ ਬਹੁਤ ਖੁਸ਼ੀ ਹੈ ਬੀਜੇਪੀ ਦੇ ਵਿੱਚ ਆ ਕੇ ਕਿ ਅਸੀਂ ਨਰਿੰਦਰ ਮੋਦੀ ਜੀ ਤੱਕ ਪੰਜਾਬ ਦੀਆਂ ਗੱਲਾਂ ਪਹੁੰਚਾ ਸਕੀਏ ਔਰ ਪੂਰਾ ਸਾਨੂੰ ਭਰੋਸਾ ਹੈ ਉਹਨਾਂ ਤੇ ਕਿ ਉਹ ਕਰਕੇ ਦੇਣਗੇ। ਹੁਣ ਦਰਵਾਜ਼ੇ ਕੋਈ ਨਹੀਂ ਬੰਦ ਕਿਸਾਨਾਂ ਦੇ ਲਈ। ਮੰਗਾਂ ਉਹਨਾਂ ਦੀਆਂ ਜਿਹੜੀਆਂ ਜਾਇਜ਼ ਹੈ, ਅਸੀਂ ਜ਼ਰੂਰ ਅੱਗੇ ਲੈ ਕੇ ਜਾਵਾਂਗੇ। ਉਹਨਾਂ ਦਾ ਹੱਕ ਹੈ ਕਿ ਉਹ ਆਪਣੇ ਅੰਦੋਲਨ ਕਰਨ, ਪਰ ਸਾਡਾ ਵੀ ਹੱਕ ਹੈ ਕਿ ਅਸੀਂ ਆਪਣੀ ਗੱਲ ਲੋਕਾਂ ਤੱਕ ਪਹੁੰਚਾਈਏ ਔਰ ਲੋਕਾਂ ਦਾ ਹੱਕ ਹੈ ਕਿ ਬਿਨਾਂ ਧਮਕੀ ਦੇ ਉਹ ਆਪਣੀ ਵੋਟ ਪਾ ਸਕਣ ਜਿੱਥੇ ਵੀ ਉਹਨਾਂ ਦੀ ਮਰਜ਼ੀ ਹੈ।
ਜੀ, ਮਹਾਰਾਜ ਸਾਹਿਬ ਦੀ ਗੱਲ ਕਰੀਏ, ਮਹਾਰਾਜ ਸਾਹਿਬ ਠੀਕ ਨੇ ਹੁਣ, ਆਉਣਗੇ ਕੱਪੜੇ ਨਹੀਂ?
ਹਾਂਜੀ, ਅ, ਘਰ ਆ ਗਏ ਨੇ, ਇੱਕ ਦੋ ਦਿਨਾਂ ਦੇ ਬਾਅਦ ਆਉਣਗੇ। ਹਾਂਜੀ, thank you.